ਹਾਂਜੀ, Ambani daਮੁੰਡੇ ਦਾ ਵਿਆਹ ਹੋਇਆ ਵਾ ਤੇ ਮਤਲਬ ਕਿ ਡੱਬਾ ਇੰਨਾ ਮਹਿੰਗਾ ਵਾ ਲੱਗਦਾ, ਮਤਲਬ ਐਂ ਲੱਗਦਾ ਵੀ ਮੰਨ ਲਓ ਗੋਲਡ ਵਾਲਾ, ਮਤਲਬ ਕਿ ਵਿੱਚ ਸੋਨਾ ਹੀ ਪਾਇਆ ਹੁੰਦਾ। ਡੱਬਾ ਬਹੁਤ ਸੋਹਣਾ ਸੀ ਤੇ ਮੈਂ ਕਿੰਨਾ ਟਾਈਮ ਉਹ ਰੀਲ ਵੇਂਹਦੀ ਰਹੀ ਹੈ ਨਾ। ਜਿਨ ਮਤਲਬ ਕਿ ਜਿਹਨੂੰ ਕਾਰਡ ਆਇਆ ਵਾ ਤੇ ਉਹਨਾਂ ਨੇ ਕਾਰਡ ਦਿਖਾਇਆ, ਬਹੁਤ ਵਧੀਆ ਸੀ, ਮਹਿੰਗਾ ਸੀ। ਤੇ ਕਾਫੀ ਟਾਈਮ ਮੈਂ ਵੀਡੀਓ ਐਂਡ ਤੱਕ ਦੇਖੀ ਵੀ ਵਿੱਚੋਂ ਕੀ ਨਿਕਲਦਾ, ਮਠਿਆਈ ਕੀ ਨਿਕਲਦੀ, ਕੀ ਨਿਕਲਦੀ, ਵਿੱਚੋਂ ਕੁਛ ਵੀ ਨਹੀਂ ਨਿਕਲਿਆ। ਤੇ ਵੇਖ ਲਓ, ਇੰਨੇ ਅਮੀਰ ਹੋ ਕੇ ਤੇ ਵਿੱਚੋਂ ਵੇਖ ਲਓ ਮਠਿਆਈ ਤੱਕ ਨਹੀਂ ਪਾਈ ਹੈ ਨਾ। ਤੇ ਬੰਦਾ ਪਾ ਤੇ ਬਾਕੀ ਸਾਡੇ ਜਿਹੜੇ ਗਰੀਬ ਵਿਚਾਰੇ ਨੇ ਜਿਹੜੇ, ਤੇ ਕਾਰਡ ਵੀ ਆਉਂਦਾ ਨਾਲ, ਮਠਿਆਈ ਵੀ ਆਉਂਦੀ ਆ, ਤੇ ਮਤਲਬ ਕਿ ਖਾਲੀ ਡੱਬਾ ਨਹੀਂ ਆਉਂਦਾ, ਮਠਿਆਈ ਵੀ ਨਾਲ ਆਉਂਦੀ। ਪਰ ਵੇਖ ਲਓ, ਇੰਨੇ ਅਮੀਰ ਹੋ ਕੇ ਤੇ ਵਿੱਚੋਂ ਕੁਛ ਵੀ ਨਹੀਂ ਨਿਕਲਿਆ, ਬਸ ਡੱਬਾ। ਮੈਂ ਐਂਡ ਤੱਕ ਵੀਡੀਓ ਵੇਂਹਦੀ ਰਹੀ ਵੀ ਵਿੱਚੋਂ ਕੀ ਨਿਕਲੂ, ਕੋਈ ਲੱਡੂ ਨਹੀਂ, ਕੋਈ ਮਠਿਆਈ ਨਹੀਂ, ਕੋਈ ਬਰਫੀ ਤੱਕ ਨਹੀਂ, ਕੁਛ ਨਹੀਂ ਨਿਕਲਿਆ। ਸਾਰੀ ਵੀਡੀਓ ਐਂਡ ਤੱਕ ਵੇਂਹਦੀ ਰਹੀ। ਵੇਖ ਲਓ ਵੀ ਸਾਡੇ ਪੰਜਾਬ ਦੇ ਲੋਕ ਕਿੰਨੇ ਵਧੀਆ, ਸਭ ਮਠਿਆਈ, ਚੱਲ ਬੰਦਾ ਹੈ ਨਾ ਡਰਾਈ ਫਰੂਟ ਦਾ ਹੀ ਡੱਬਾ ਬੰਦਾ ਪਾ ਦਿੰਦਾ ਵਾ, ਸੁੱਕੀ ਮਠਿਆਈ ਪਾ ਦਿੰਦਾ, ਨਹੀਂ ਮਠਿਆਈ ਪਾਉਣੀ ਮਤਲਬ ਕਿ। ਤੇ ਬਸ ਮੈਂ ਐਂਡ ਤੱਕ ਵੀਡੀਓ ਵੇਂਹਦੀ ਰਹੀ ਹਾਂ।